ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਇੱਕ ਫਾਰਮ 'ਚੋਂ ਵੀਡੀਓ ਬਣਾ ਰਹੇ ਆ ਜੀ। ਹਾਂ, ਇੱਥੇ ਥੋੜਾ ਜਿਹਾ ਜਗ੍ਹਾ ਦੀ ਕਮੀ ਕਰਕੇ ਖੇਤ ਬਾਈਆਂ ਨੇ ਫਾਰਮ ਸ਼ਿਫਟ ਕਰ ਲਿਆ ਜੀ। ਕੁਛ ਕੁ ਪਸ਼ੂ ਖੇਤ ਲੈ ਗਏ ਆ ਜੀ ਤੇ ਕੁਛ ਕੁ ਇੱਥੇ ਰਹਿੰਦੇ ਆ ਜੀ। ਬਾਈ ਕਹਿੰਦਾ ਇਹ ਵੀ ਆਪਾਂ ਹੌਲੀ ਹੌਲੀ ਕਰ ਹੀ ਲੈਣੇ ਆ। ਤੇ ਫਾਰਮ ਦੀ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗਿਓ ਜੀ, ਜਿਹੜਾ ਨਿਕਾਸੀ ਦਾ ਪ੍ਰਬੰਧ ਬਾਈ ਹੁਣਾਂ ਦਾ ਕੀਤਾ ਵਾ ਜੀ, ਅੰਡਰਗਰਾਉਂਡ ਆ ਜੀ, ਯਾਨੀ ਕੋਈ ਵੀ ਪਸ਼ੂ ਗਿੱਲੇ ਥਾਂ ਨਾ ਬੈਠੂਗਾ। ਆ ਪੈਪ ਲਾਤੇ ਆ ਬਾਈਆਂ ਨੇ, ਥਾਂ ਥੱਲੇ ਦੀ ਚਾਰ ਇੰਚੀ ਪੈਪ ਆ, ਜਿਹੜਾ ਥੋੜਾ ਘਣਾ ਪਾਣੀ ਹੁੰਦਾ ਸਾਰਾ ਨਿਕਾਸੀ ਲੰਘ ਜਾਂਦੀ ਹੈ। ਤੇ ਤਾਂ ਜਿਹੜਾ ਦੇਸੀ ਆਪਾਂ ਕਹਿ ਸਕਦੇ ਸ਼ੈੱਡ ਪਾਇਆ, ਹਵਾ ਦਾ ਰੌਸ਼ਨੀ ਦਾ ਪੂਰਾ ਪ੍ਰਬੰਧ ਕਰਕੇ ਪਾਇਆ ਜੀ। ਜਾਣੀ ਪਾਇਆ ਤਾਂ ਦੇਸੀ ਤਰੀਕੇ ਨਾਲ, ਪਰ ਪ੍ਰਬੰਧ ਮੈਨੂੰ ਬਹੁਤ ਸੋਹਣਾ ਲੱਗਿਆ ਜੀ। ਇਹਨਾਂ ਚੋਂ ਇੱਕ ਗਾਂ ਬਾਈ ਉਹਨਾਂ ਨੇ ਵਿਕਾਊ ਕੀਤੀ ਹੈ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗਗਨਦੀਪ ਜੀ, ਪਿੰਡ ਆਪਣਾ ਚੰਨੂਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਇਕਵੰਜਾ ਜੀ, ਉਨਾਨਵੇਂ ਚਾਰ ਸੱਤਰ ਜੀ।
ਠੀਕ ਹੈ। ਫਿਰ ਵੀਰੇ ਇੱਥੋਂ ਫਾਰਮ ਸ਼ਿਫਟ ਕਰ ਲਿਆ ਜੀ ਆਪਾਂ?
ਹਾਂਜੀ ਵੀਰੇ, ਖੇਤ ਆ ਬਸ ਉੱਥੇ ਲੈ ਕੇ ਆਪਾਂ।
ਗਿਣਤੀ ਜ਼ਿਆਦਾ ਹੋ ਗਈ।
ਹਾਂਜੀ।
ਠੀਕ ਹੈ। ਕਦੋਂ ਦੇ ਕੰਮ ਕਰਦੇ ਵੀਰੇ ਇਹ?
ਕੰਮ ਤਾਂ ਵੀਰੇ ਆਪਾਂ ਯਾਰ ਕਰਦੇ ਦੋ ਹਜ਼ਾਰ ਗਿਆਰਾਂ ਤੋਂ ਜੀ।
ਦੋ ਹਜ਼ਾਰ ਗਿਆਰਾਂ ਤੋਂ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਕੰਮ ਵੀਰੇ?
ਆਪਾਂ ਦਸਾਂ ਤੋਂ ਵੀਰੇ ਯਾਰ।
ਹੁਣ ਕਿੰਨੇ ਆ ਜੀ?
ਹੁਣ ਆਪਣੇ ਕੋਲ ਹੈਗੇ ਆ ਬੱਤੀ ਤੇਤੀ।
ਬੱਤੀ ਤੇਤੀ ਨਗ ਹੈ।
ਹਾਂਜੀ।
ਪੀਕ ਲੈਵਲ ਦਾ ਦੁੱਧ ਦਾ ਕਿੰਨਾ ਜੀ ਆਪਣਾ?
ਆਪਣਾ ਹੀ ਆਪਣਾ ਹੈਗਾ ਚੁਰੰਜਾ ਲੀਟਰ ਜੀ।
ਹਾਂਜੀ, ਚੁਰੰਜਾ ਲੀਟਰ।
ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਵੀਰੇ ਗਾਂ ਆਪਾਂ ਵਿਕਾਊ ਕੀਤੀ ਆ, ਸੂਆ ਕਿੰਨਵਾਂ ਵੀਰੇ ਦਾ?
ਇਸ ਦੂਜਾ ਵੀਰੇ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਹੈ ਵੀਰੇ, ਸਮਾਂ ਕਿੰਨਾ ਲਊਗੀ?
ਇਹ ਸਮਾਂ ਇਹ ਦਸ ਤਰੀਕ ਨੂੰ ਦਿਨ ਪੂਰੇ ਆ ਬਾਈ।
ਡੇਟ ਮੁਤਾਬਕ।
ਹਾਂਜੀ।
ਕਿਹੜੇ ਸੀਮਨ ਤੋਂ ਗੱਭਣ ਆ ਜੀ?
ਇਹ ਏ ਬੀ ਐਸ ਦਾ ਜੀ।
ਠੀਕ ਆ। ਤੇ ਆਪਾਂ ਜਿਹੜਾ ਫਾਰਮ 'ਚ ਸੀਮਨ ਵਰਤਦੇ, ਏ ਬੀ ਐਸ ਦਾ ਹੀ ਵਰਤਦੇ ਆ ਸਾਰੇ ਹੀ?
ਹਾਂ, ਏ ਬੀ ਐਸ ਦਾ ਸਾਰਾ ਹੀ। ਹਾਂਜੀ।
ਨਾਰਮਲ ਲੱਗਿਆ ਕਿ ਸੈਕਸਡ ਲੱਗਿਆ?
ਨਹੀਂ ਨਹੀਂ, ਨਾਰਮਲ ਨਾਰਮਲ ਵੀਰੇ। ਹਾਂ, ਫਰੀਡਮ ਤੋਂ ਗੱਭਣ ਆ ਏ ਬੀ ਐਸ ਦਾ ਜੀ।
ਨਾਰਮਲ ਲੱਗਿਆ ਵਾ, ਏ ਬੀ ਐਸ ਦੇ ਫਰੀਡਮ ਤੋਂ।
ਹਾਂਜੀ।
ਠੀਕ ਆ ਵੀਰੇ। ਪਹਿਲੇ ਸੂਏ ਕਿੰਨਾ ਮਿਲਕ ਚੋਇਆ ਵੀਰੇ ਆਪਾਂ?
ਇਹਦਾ ਚੌਵੀ ਕਿਲੋ ਜੀ।
ਚੋਇਆ ਵਾ।
ਹਾਂਜੀ ਵੀਰੇ।
ਐਗਤੀ ਯਾਰ ਕਿੰਨਾ ਪਾਜੂ?
ਯਾਰ ਕੀ ਚਾਹੀਦੇ ਸਤਾਈ ਅਠਾਈ ਵੀਰੇ।
ਤਾਂ ਥੋੜਾ ਜਿਹਾ ਉਧਰ ਨੂੰ ਤੋਰ ਦੀ ਵੀਰੇ।
ਕੋਈ ਨਾ ਤੋਰ ਦੇਣੇ ਵੀਰੇ।
ਗਾਂ ਦੀ ਖੂਬਸੂਰਤੀ ਚੈੱਕ ਕਰ ਸਕਦੇ ਹੋ, ਸੋਹਣੀ ਸੰਭੀ ਪਲੀ ਹੈ ਜੀ। ਪਹਿਲੇ ਸੂਏ ਚੌਵੀ ਲੀਟਰ ਦਾ ਰਿਕਾਰਡ ਆ ਬਾਈ ਦੱਸਦਾ। ਐਗਤੀ ਯਾਰ ਉਮੀਦ ਪਲੱਸ ਦੀ ਆ। ਥੋੜਾ ਜਿਹਾ ਕੈਮਰੇ ਤੋਂ ਡਰੂਗਾ, ਉਧਰਲੇ ਪਾਸੋਂ ਹੱਕ ਦੀ ਵੀਰੇ, ਥੋੜਾ ਜਿਹਾ ਉੱਪਰ ਆ ਕਰਦਾ ਜੀ, ਕਿਉਂਕਿ ਬਾਈ ਦੇ ਫਾਰਮ 'ਚ ਨਵਾਂ ਬੰਦਾ ਆਉਂਦਾ ਨਹੀਂਗਾ ਜੀ। ਤਿਆਰੀ ਬਹੁਤ ਸੋਹਣੀ ਕੀਤੀ ਆ। ਉਮੀਦ ਤਾਂ ਐਗਤੀ ਯਾਰ ਪਲੱਸ ਦੀ ਆ ਬਾਈ ਕਹਿੰਦਾ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਤੇ ਵੱਡਾ ਹਵਾਨਾ, ਸਮਾਂ ਹਜੇ ਲਗਭਗ ਲੈ ਜੂਗੀ, ਫੋਟ ਸ਼ਾਂਕ ਭੋਰਾ ਵੀ ਨਹੀਂ। ਏ ਬੀ ਐਸ ਦੇ ਸੀਮਨ ਤੋਂ ਗੱਭਣ ਆ ਜੀ।
ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਜਾਤ ਬਰੀਡ ਕੁਆਲਿਟੀ ਦੇ ਪੱਖ ਤੋਂ ਪੂਰੀ ਕਰਮ ਵਾਲੀ ਚੰਗੀ ਆ। ਡਿਮਾਂਡ ਇਹਦੀ ਕੀ ਰਹਿਣ ਵਾਲੀ ਵੀਰੇ?
ਇਹ ਡਿਮਾਂਡ ਪਝੱਤਰ ਹਜ਼ਾਰ ਰੁਪਏ ਬਈ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ ਜਮਾ ਪਝੱਤਰ ਹਜ਼ਾਰ ਰੁਪਿਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਵੀਰੇ?
ਹਾਂ ਵੀਰੇ, ਗਾਰੰਟੀ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ। ਬਾਕੀ ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।